ਨਾਮੋ ਹੈਪੀ ਹੈ ਜੀ ਮੈਂ ਇਸ ਖਾਰੇ ਪਿੰਡ ਦਾ ਰਹਿਣਾ ਵਾਲਾ ਜੀ ਇੱਕ ਦੇਰ ਰਾਤ ਐ ਐਂਬੂਲੈਂਸ ਸ਼੍ਰੀ ਮੁਕਸਰ ਸਾਹਿਬ ਤੋਂ ਕੋੜਗੁਰੇਵਾਲ ਨੂੰ ਜਾ ਰਹੀ ਸੀ ਜੀ ਇੱਕ ਘੋੜਾ ਟਰਾਲਾ ਜੋ ਅੱਗੇ ਖੜਾ ਜੀ ਤੇ ਦੇਰ ਰਾਤ ਘੋੜੇ ਟਰਾਲੇ ਦੇ ਵਿੱਚ ਐਂਬੂਲੈਂਸ ਵੱਜ ਗਈ ਜੀ ਜਿਹਦੇ ਵਿੱਚ ਇੱਕ ਡਿਲੀਵਰੀ ਲੇਡੀਜ਼ ਸੀਗੀ ਤੇ ਸੱਟਾਂ ਫੇਟਾਂ ਦਾ ਵੱਜੀਆਂ ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ ਤੇ ਨੁਕਸਾਨ ਕਾਫੀ ਹੋ ਗਿਆ ਐਂਬੂਲੈਂਸ ਦਾ ਵੀ ਤੇ ਘੋੜਾ ਟਰਾਲਾ ਅੱਗੇ ਖੜਾ ਜੀ ਤੁਸੀਂ ਦੇਖ ਹੀ ਲਓਗੇ ਕਿੰਨੇ ਕਵੇ ਦੀ ਘਟਨਾ ਹੈ ਜੀ ਇਹ ਤਕਰੀਬਨ 9:39 ਵਜੇ ਦੀ ਘਟਨਾ ਹੈ ਜੀ ਕੁਈ ਜ਼ਿਆਦਾ ਕੋਈ ਜਾਨੀ ਨੁਕਸਾਨ ਵਗੈਰਾ ਨਹੀਂ ਜ਼ਿਆਦਾ ਜਾਨੀ ਨੁਕਸਾਨ ਨਹੀਂ ਸੱਟਾਂ ਜ਼ਰੂਰ ਦੱਸ ਦਿਆ ਜੀ ਡਰਾਈਵਰ ਦੇ ਵੀ ਖਣ ਗੋਟ ਟੁੱਟ ਗਿਆ ਵੈਸੇ ਕੋਈ ਜ਼ਿਆਦਾ ਨੁਕਸਾਨ ਨਹੀਂ ਜਾਨੀ ਨੁਕਸਾਨ ਤੋਂ ਬਚਾ ਜੀ ਹਾਂ ਹਾਸਾ ਬੜਾ ਭਿਆਨਕ ਹੈ ਹਾਸਾ ਤਾਂ ਬਹੁਤ ਭਿਆਨਕ ਹੈ ਜੀ ਗੱਡੀ ਦਾ ਛੱਡੇ ਕੁਝ ਨਹੀਂ ਗੱਡੀ ਦੇ ਪਰਕੱਚੇ ਉੱਡ ਗਿਆ ਜੀ ਠੀਕ ਹੈ ਭਾਈ ਜੀ ਕੀ ਨਾ ਔਰ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਭਾਈ ਭਾਈ ਖਾਰੇ ਰਹਿਣ ਵਾਲੇ ਆ ਕੀ ਗੱਲਬਾਤ ਹੋਈਏ ਜਿਹੜਾ ਇਹ ਐਕਸੀਡੈਂਟ ਹੋਇਆ ਬਾਈ ਇਹ ਕੋੜ ਅਸੀਂ ਦਾ ਘਰੋਂ ਤੋਂ ਨਿਕਲੇ ਕੋੜਾ ਖੜਾ ਸੀ ਇੱਥੇ ਪਤਾ ਨਹੀਂ ਕੀ ਹੋਇਆ ਕਿਨੇ ਸਿੱਧੇ ਗੱਡੀ ਜੋ ਜਾਂਦੀ ਸੀ ਗੱਡੀ ਦੇ ਵਿੱਚ ਵੱਜ ਗਈ ਐ ਪਤਾ ਨਹੀਂ ਕਾਦੇ ਵਿੱਚ ਵੱਜੀ ਐ ਕੀ ਹੋਇਆ ਅਸੀਂ ਬੰਦੇ ਕੱਲੇ ਕੱਢੇ ਜਾ ਕੇ ਪੰਜ ਜਾਣੇ ਸੀਗੇ ਬੰਦਾ ਵੀ ਬੰਦੇ ਵੀ ਕਾਇਮ ਐ ਬੁੜੀ ਵੀ ਕਾਇਮ ਐ ਚਾਕੇ ਪਾਸੇ ਰੱਖ ਦਿੱਤੇ ਬਿਰੜ ਦੀ ਜਵਾਗ ਦੇ ਕਾ ਪਾਸੇ ਰੋਲ ਗਿਆ ਬਾਅਦ ਇਹ ਬੰਦਾ ਕੱਢਿਆ ਬੰਦਾ ਕੱਢ ਕੇ ਬਾਈ ਇਹ ਹੀ ਪਾਸੇ ਪਾਤਾ ਫਿਰ ਲੋਕ ਆ ਗਏ ਫਿਰ ਕਿੰਬੂਲਕਸ ਆ ਗਏ ਫਿਰ ਚੱਕ ਲਏ ਕਿੱਥੇ ਲੈ ਗਏ ਉਹਨੂੰ ਉਹਨੂੰ ਫ੍ਰੀਜ ਕੋਰ ਲੈ ਗਏ ਇਹ ਜਿਹੜੀ ਤੇਰੀ ਔਰ ਵੀ ਕੋਈ ਬੱਚਾ ਹੋਇਆ ਸੀ ਬੱਚਾ ਹੋਇਆ ਸੀ ਉਹਨੂੰ ਔਰ ਹੋਰ ਜਖਮੀ ਕਿੰਨੇ ਹੋਏ ਵੀ ਅੱਖਮੀ ਉਹ ਕੱਲੇ ਬੰਦੇ ਨੇ ਚੌਣ ਵਾਲੇ ਜਿਸ ਗੱਟ ਤਾ ਇੱਕ ਵਾਰੀ ਬੁੜੀ ਮਾਦਾ ਆਸ਼ਾ ਵਰਗ ਜੀ ਨੂੰ ਆਲੇ ਉਹਦੇ ਸੱਤ ਵਜੇ ਮੱਥੇ ਤੇ ਤੇ ਡਰਾਈਵਰ ਤੇ ਡਰਾਈਵਰ ਦੇ ਵਜੀ ਵਜੀ ਹੈ ਬਾਕੀ ਜਿਹੜਾ ਮੁੰਡਾ ਨਾਲ ਡਰਾਈਵਰ ਸੀ ਉਹ ਬੰਦਾ ਸਹੀ ਹੈ ਠੀਕ ਹੈ ਜਿਹੜਾ ਬੁੜੀ ਦੇ ਘਰ ਆ ਉਹ ਹੀ ਬੰਦਾ ਸਹੀ ਸੀ ਉਹਨੂੰ ਕਿੰਨੇ ਕ ਵਜੇ ਘਟਣਾ ਇਹਦਾ ਇਹ 10:00 ਵਜੇ ਹੋਣੇ ਆ